ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਤੋਂ ਬਾਅਦ ਲਗਾਤਾਰ ਪ੍ਰਵਾਸੀਆਂ ਦੇ ਖਿਲਾਫ ਰੋਸ ਵਧਦਾ ਜਾ ਰਿਹਾ ਹੈ। ਖਾਸ ਕਰਕੇ ਲੁਧਿਆਣਾ ਦੇ ਵਿੱਚ ਕਾਰੋਬਾਰੀ ਅਤੇ ਪ੍ਰਵਾਸੀਆਂ ਦੇ ਵਿਚਕਾਰ ਚਿੰਤਾ ਹੈ। ਇਸ ਦੇ ਚੱਲਦਿਆਂ ਉਦਯੋਗਪਤੀਆਂ ਦਾ ਕਹਿਣਾ ਹੈ ਕਿ ਕਿਸੇ ਇੱਕ ਦੀ ਗਲਤੀ ਦੀ ਸਜ਼ਾ ਸਾਰਿਆਂ ਨੂੰ ਨਹੀਂ ਦਿੱਤੀ ਜਾ ਸਕਦੀ। ਦੂਜੇ ਪਾਸੇ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਵੀ ਕਾਫੀ ਹਲਚਲ ਹੈ।
फरमान जारी किए हैं। चलो, लुधियाना शहर में तो अभी नहीं है वो चीज़ें, तो ये ठीक नहीं है। कहीं भी सारे बंदे कमाने खाने जाते हैं, लुधियाना के भी जाते हैं, बिहार, यूपी, बंगाल, हर जगह जाते हैं। वो चीज़ें सारे जगह फैलेगी, फिर ऐसे करेंगे तो हर जगह वो चीज़ विवाद फैलेगा। अगर नहीं तो ये चीज़ें ना करें, कोई अगर अफवाह ना फैलाएं, जो कोई कार्रवाई होती है उस पर हो, जो सजावार है उसको सज़ा दी जाए। तो क्या, लेकिन ऐसे सारे तो नहीं है ना, सारे इंसान एक जैसे तो नहीं है, तो सही भी है आदमी, सारे एक जैसे तो है नहीं कि चलो तब एक अगर कोई गलती करता है तो सारे भुगतेंगे थोड़ी उसका। ये तो सरकार या जनता में सबका रोष है जो उस चीज़ का तो थोड़ा जा है ही है। और भी स्टेट में ऐसे है, ये महाराष्ट्र में भी है, कई जगह ऐसे।
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ 25 ਤੋਂ 30 ਲੱਖ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਜਿਨ੍ਹਾਂ ਦੇ ਸਿਰ ਤੇ ਪੰਜਾਬ ਦੀਆਂ ਫੈਕਟਰੀਆਂ ਚੱਲਦੀਆਂ ਪਈਆਂ। ਪੰਜਾਬ ਦੀਆਂ ਫੈਕਟਰੀਆਂ ਨਹੀਂ, ਪੰਜਾਬ ਦੀ ਜਿਹੜੀ ਕਿਸਾਨੀ ਵੀ ਹੈ, ਉਹਦੇ 'ਚ ਵੀ ਇੰਨਾ ਪ੍ਰਵਾਸੀਆਂ ਦਾ ਵੱਡਾ ਯੋਗਦਾਨ ਹੈ, ਕਿਉਂਕਿ ਜਦੋਂ ਫਸਲ ਬੀਜਣੀ ਤੇ ਕੱਟਣੀ ਹੁੰਦੀ ਹੈ ਤੇ ਉਹ ਇਹਨਾਂ ਨੂੰ ਹੀ ਬੁਲਾਇਆ ਜਾਂਦਾ ਕੱਟਣ ਤੇ ਬੀਜਣ ਵਾਸਤੇ। ਇਹ ਜਿਹੜੇ ਹਾਲਾਤ ਬਣਾਏ ਜਾ ਰਹੇ ਨੇ, ਇਹ ਪੋਲੀਟੀਕਲ ਸਿਸਟਮ ਦੇ ਅੰਦਰ ਬਣਾਏ ਜਾ ਰਹੇ ਨੇ, ਕਿਉਂਕਿ ਗੱਲ ਇਹ ਹੈ ਕਿ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਕਿ ਉਹਦੀ ਸਜ਼ਾ ਜਿਹੜੀ ਹੈ ਆਪਾਂ ਪੂਰੀ ਇੱਕ ਬਰਾਦਰੀ ਨੂੰ ਜਾਂ ਇੱਕ ਸਿਸਟਮ ਨੂੰ ਦੇ ਦਈਏ, ਇਹ ਤਾਂ ਕੁਝ ਨਹੀਂ। ਜੇ ਅੱਜ ਗੱਲ ਕਰੀਏ ਕਿ ਪੰਜਾਬੀ ਜਿਹੜੇ ਨੇ ਉਹ ਕੈਨੇਡਾ 'ਚ ਰਹਿੰਦੇ ਆ, ਜੇ ਉੱਥੇ ਕੋਈ ਵਾਰਦਾਤਾਂ ਕਰਦੇ ਨੇ ਤਾਂ ਕੀ ਉਹ ਕੈਨੇਡਾ ਪੂਰੇ ਪੰਜਾਬੀਆਂ ਨੂੰ ਬਾਹਰ ਕੱਢ ਦੇ? ਯੂਕੇ ਦੇ ਵਿੱਚ ਜੇ ਕਿਸੇ ਪੰਜਾਬੀ ਨੇ ਵਾਰਦਾਤ ਕੀਤੀ ਹੈ ਤਾਂ ਕੀ ਪੂਰੇ ਪੰਜਾਬੀਆਂ ਨੂੰ ਯੂਕੇ ਬਾਹਰ ਕੱਢ ਦੇ? ਇੱਦਾਂ ਦੀ ਗੱਲ ਨਹੀਂ ਹੁੰਦੀ। ਇਹ ਪੋਲੀਟੀਕਲ ਹਾਲਾਤ ਨੇ ਔਰ ਜੇ ਹਾਲਾਤ ਭੜਕੇ ਤਾਂ ਇਹਦਾ ਅਸਰ ਜਿਹੜਾ ਉਹ ਦੂਜਿਆਂ ਰਾਜਾਂ 'ਚ ਵੀ ਹੋਊਗਾ। ਅੱਜ ਪੰਜਾਬੀ ਇਕੱਲੇ ਪੰਜਾਬ 'ਚ ਨਹੀਂ ਰਹਿੰਦੇ ਔਰ ਲਗਭਗ 50 ਤੋਂ 70 ਲੱਖ ਜਿਹੜੇ ਪੰਜਾਬੀ ਨੇ ਉਹ ਦੂਜੇ ਸਟੇਟਾਂ 'ਚ ਵੀ ਰਹਿੰਦੇ ਨੇ, ਜਿਹਦੇ 'ਚ ਬਿਹਾਰ ਮੇਨ ਹੈ। ਪਟਨਾ ਸਾਹਿਬ ਸਾਡਾ ਉੱਥੇ ਤਖਤ ਹੈ ਮੇਨ ਉੱਥੇ। ਜੇ ਇੱਥੇ ਕੋਈ ਇੱਦਾਂ ਦੇ ਹਾਲਾਤ ਬਣਦੇ ਨੇ ਤਾਂ ਉਹਦਾ ਨਤੀਜਾ ਜਿਹੜਾ ਉੱਥੇ ਵੀ ਹੋਏਗਾ। ਇਹ ਤਾਂ ਬਹੁਤ ਮਾੜੇ ਹਾਲਾਤ ਬਣਾਏ ਜਾ ਰਹੇ ਨੇ ਇਹ, ਔਰ ਇਹ ਰਾਜਨੀਤੀ ਹੈ, ਇਹ ਗੰਦੀ ਰਾਜਨੀਤੀ ਜਿਹੜੀ ਹੋ ਰਹੀ ਹੈ ਪੰਜਾਬ ਦੇ ਵਿੱਚ। ਸਰਕਾਰ ਨੂੰ ਇੱਥੇ ਕੰਟਰੋਲ ਕਰਨਾ ਚਾਹੀਦਾ। ਜਿਹਨੇ ਗਲਤੀ ਕੀਤੀ ਹੈ, ਮੰਨ ਲਓ ਕੋਈ, ਕਿਉਂਕਿ ਜੋ ਸਾਨੂੰ ਲੱਗਦਾ ਹੈ ਕਿ ਦੋਨੋਂ ਪਾਸੇ ਇਹ ਸਾਜ਼ਿਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਹਾਰੀਆਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਮਲੇ ਕਰੋ ਔਰ ਦੂਜਿਆਂ ਨੂੰ ਕਿਹਾ ਜਾ ਰਿਹਾ ਕਿ ਬਿਹਾਰੀਆਂ ਤੇ ਹਮਲੇ ਕਰੋ। ਇਹ ਇੱਕਦਮ ਵਿਦਇਨ 7 ਡੇਜ਼ ਇੱਦਾਂ ਦਾ ਮਾਹੌਲ ਬਣਨਾ ਕਿ ਬਿਹਾਰੀਆਂ ਨੇ ਕਿਸੇ ਨੂੰ ਅਟੈਕ ਕਰਨਾ ਤੇ ਫਿਰ ਬਿਹਾਰੀਆਂ ਨੂੰ ਟਾਰਗੇਟ ਬਣਾਉਣਾ, ਇਹ ਕੋਈ ਨਾਰਮਲ ਘਟਨਾ ਨਹੀਂ ਲੱਗਦੀ। ਇਹ ਕਨਸਪੀਰੇਸੀ ਹੈ ਜਿਹਦੇ 'ਚ ਕੁਝ ਲੋਕਾਂ ਨੂੰ, ਬਿਹਾਰੀਆਂ ਨੂੰ ਵੀ ਯੂਜ਼ ਕੀਤਾ ਜਾ ਰਿਹਾ ਲੱਗਦਾ ਤੇ ਪੰਜਾਬੀ ਨੂੰ ਵੀ ਯੂਜ਼ ਕੀਤਾ ਜਾ ਰਿਹਾ ਲੱਗਦਾ। ਇਸ ਕਰਕੇ ਇਹ ਹਾਲਾਤ ਜਿਹੜੇ ਨੇ ਸਪੈਸ਼ਲੀ ਲੁਧਿਆਣਾ ਤੇ ਪੰਜਾਬ ਦੀ ਇੰਡਸਟਰੀ ਵਾਸਤੇ ਬਹੁਤ ਮਾੜੇ ਹਾਲਾਤ ਹੋ ਜਾਣਗੇ, ਕਿਉਂਕਿ ਜੇ ਇੱਕ ਵਾਰੀ ਵਰਕਰ, ਕਿਉਂਕਿ ਅਸੀਂ ਕੋਵਿਡ 'ਚ ਦੇਖਿਆ ਸੀ ਤੇ ਇੱਥੋਂ ਚਲੇ ਗਏ ਸੀਗੇ ਤੇ ਉਹਨਾਂ ਨੂੰ ਵਾਪਸ ਬੁਲਾਉਣਾ ਬੜਾ ਔਖਾ ਹੋ ਗਿਆ ਸੀਗਾ। ਤੇ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਇਸ ਚੀਜ਼ ਨੂੰ ਰੋਕਿਆ ਜਾਵੇ। ਜਿਹੜੇ ਲੋਕ ਇਸ ਸਾਜ਼ਿਸ਼ 'ਚ ਸ਼ਾਮਿਲ ਹੋ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਠੀਕ ਹੈ, ਮੈਂ ਨਹੀਂ ਸਮਝਦਾ ਕਿ ਗਲਤ ਅਨਸਰ ਜਿਹੜੇ ਨੇ, ਮੈਂ ਪਹਿਲਾਂ ਵੀ ਕਿਹਾ ਕਿ ਪੰਜਾਬੀਆਂ 'ਚ ਵੀ ਨੇ। ਅੱਜ ਡਰੱਗ ਵਿਕ ਰਹੀ ਹੈ ਪੰਜਾਬ ਦੇ ਵਿੱਚ ਪਿਛਲੇ 20 ਸਾਲ ਤੋਂ, ਅਸੀਂ ਕਿੰਨਾ ਕੁ ਪੰਜਾਬੀਆਂ ਤੇ ਐਕਸ਼ਨ ਲੈ ਲਏ? ਇਸ ਕਰਕੇ ਕਿਸੇ ਇੱਕ ਨੇ ਗਲਤੀ ਕਰ ਦਿੱਤੀ, ਮੈਨੂੰ ਲੱਗਦਾ ਕਿ ਉਹ ਤੋਂ ਗਲਤੀ ਕਰਵਾਈ ਗਈ ਹੈ। ਇਹਦੀ ਜਾਂਚ ਜਿਹੜੀ ਹੈ, ਅਸੀਂ ਮੰਗ ਕਰਦੇ ਹਾਂ ਕਿ ਵਿਜੀਲੈਂਸ ਤੋਂ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਜਿਹੜੇ ਬਿਹਾਰੀਆਂ ਨੇ ਉਹ ਗਲਤੀ ਕੀਤੀ ਹੈ, ਕਦੇ ਉਹ ਕਨਸਪੀਰੇਸੀ ਦੇ ਅੰਡਰ ਤਾਂ ਨਹੀਂ ਕਰਵਾਈ ਗਈ ਜਿਸ ਨਾਲ ਮਾਹੌਲ ਖਰਾਬ ਕਰਨ ਦਾ ਮੌਕਾ ਮਿਲੇ। ਇਸ ਕਰਕੇ ਇਹ ਸਭ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਬਿਲਕੁਲ ਸਰਕਾਰ ਨੂੰ ਸਖਤ ਤੋਂ ਸਖਤ ਐਕਸ਼ਨ ਜਿਹੜਾ ਲੈਣਾ ਚਾਹੀਦਾ, ਕਿਉਂਕਿ ਪੰਜਾਬ ਜਿਹੜਾ ਹੈ ਇਹਨੇ 84 ਝੇਲਿਆ ਹੋਇਆ। ਇਹ ਉਸ ਤਰ੍ਹਾਂ ਦੇ ਹਾਲਾਤ ਨਾ ਦੁਬਾਰਾ ਬਣ ਜਾਣ ਪੰਜਾਬ ਦੇ ਵਿੱਚ ਕਦੇ ਕਿ ਕਮਿਊਨਲ ਵਾਇਲੈਂਸ ਜਿਹੜੀ ਪੂਰੇ ਇੰਡੀਆ ਦੇ ਵਿੱਚ ਫੈਲ ਜੇ। ਇਸ ਕਰਕੇ ਮੈਸੇਜ ਪੂਰੇ ਇੰਡੀਆ 'ਚ ਜਾਣ ਤੋਂ ਰੋਕਣ ਵਾਸਤੇ ਸਰਕਾਰ ਨੂੰ ਜਲਦ ਤੋਂ ਜਲਦ ਉਹ ਲੋਕ ਜਿਹੜੇ ਇੱਥੇ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਲੈ ਰਹੇ ਨੇ, ਚਾਹੇ ਉਹ ਬਿਹਾਰੀ ਨੇ ਚਾਹੇ ਪੰਜਾਬੀ ਨੇ, ਉਹਨਾਂ ਤੇ ਕਾਰਵਾਈ ਬਹੁਤ ਜ਼ਰੂਰੀ। ਇੰਡਸਟਰੀ ਦੇ ਵਿੱਚ 90% ਜਿਹੜੀ ਲੇਬਰ ਹੈ ਪ੍ਰਵਾਸੀ ਹੈ, ਪੰਜਾਬੀ ਲੇਬਰ ਸਿਰਫ 5% ਹੈ। ਅੱਜ ਪ੍ਰਵਾਸੀ ਲੇਬਰ ਇੱਥੋਂ ਚਲੀ ਜਾਂਦੀ ਹੈ, 100% ਇੱਥੋਂ ਪੰਜਾਬ ਦੇ ਫੈਕਟਰੀਆਂ ਨੂੰ ਤਾਲੇ ਲੱਗਣੇ। ਫੈਕਟਰੀਆਂ ਕੀ, ਅੱਜ ਇੱਥੋਂ ਦੇ ਰੈਸਟੋਰੈਂਟ ਲਾ ਲਓ, ਜੋ ਮਰਜ਼ੀ ਸਰਵਿਸ ਸੈਂਟਰ ਲਾ ਲਓ, ਕਿਤੇ ਵੀ ਤੁਸੀਂ ਦੇਖੋਗੇ ਤਾਂ ਜਿਹੜੇ ਵਰਕਰ ਹੈ, ਈਵਨ ਘਰਾਂ ਦੇ ਵਿੱਚ ਵੀ ਜਿਹੜੀਆਂ ਅਸੀਂ ਮੇਡਸ ਰੱਖਦੇ ਹਾਂ, 80, 70, 80% ਉਹ ਵੀ ਪ੍ਰਵਾਸੀ ਨੇ। ਇਸ ਕਰਕੇ ਪੰਜਾਬ ਦਾ ਜਿਹੜਾ ਕੰਮ ਹੈ ਉਹ ਪ੍ਰਵਾਸੀਆਂ ਤੋਂ ਬਿਨਾਂ ਨਹੀਂ ਚੱਲ ਸਕਦਾ। ਪੰਜਾਬੀ ਜਿਹੜੇ ਨੇ ਉਹ ਕੰਮ ਕਰਕੇ ਰਾਜੀ ਨਹੀਂ ਹੈ, ਮੈਂ ਸਾਫ਼ ਕਹਿ ਰਿਹਾ, ਪੰਜਾਬੀਆਂ ਦੇ ਸਿਰ ਤੇ ਫੈਕਟਰੀਆਂ ਨਹੀਂ ਚੱਲ ਸਕਦੀਆਂ। ਇਸ ਕਰਕੇ ਜੇ ਪ੍ਰਵਾਸੀ ਚਲੇ ਗਏ ਤਾਂ ਬਿਲਕੁਲ ਬੁਰੇ ਹਾਲਾਤ ਹੋ ਜਾਣਗੇ ਇਸ ਤੇ ਪੰਜਾਬ ਦੇ ਵਿੱਚ। ਇਹ ਚੀਜ਼ ਨੂੰ ਰੋਕਿਆ ਜਾਣਾ ਚਾਹੀਦਾ ਔਰ ਸਖਤ ਐਕਸ਼ਨ ਜਿਹੜੇ ਨੇ ਉਹਨਾਂ ਤੇ ਲਏ ਜਾਣੇ ਚਾਹੀਦੇ ਨੇ ਜਿਹੜੇ ਪੰਜਾਬ 'ਚ ਇਦਾਂ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ। ਅੱਜ ਜਿੱਥੇ ਸਾਡੀ ਲੜਾਈ ਦੂਜੇ ਦੇਸ਼ਾਂ ਨਾਲ ਹੁੰਦੀ ਪਈ ਹੈ, ਇਹ ਉਹ ਮਾਹੌਲ ਬਣਾਇਆ ਜਾ ਰਿਹਾ ਕਿ ਇੰਡੀਆ ਦੇ ਵਿੱਚ ਇੱਕ ਦੁਬਾਰਾ ਲੜਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇ ਔਰ ਇਸ ਚੀਜ਼ ਨੂੰ ਰੋਕਿਆ ਜਾਣਾ ਬੜਾ ਜ਼ਰੂਰੀ ਹੈ।
फरमान जारी किए हैं। चलो, लुधियाना शहर में तो अभी नहीं है वो चीज़ें, तो ये ठीक नहीं है। कहीं भी सारे बंदे कमाने खाने जाते हैं, लुधियाना के भी जाते हैं, बिहार, यूपी, बंगाल, हर जगह जाते हैं। वो चीज़ें सारे जगह फैलेगी, फिर ऐसे करेंगे तो हर जगह वो चीज़ विवाद फैलेगा। अगर नहीं तो ये चीज़ें ना करें, कोई अगर अफवाह ना फैलाएं, जो कोई कार्रवाई होती है उस पे हो, जो सजावार है उसको सज़ा दी जाए। तो क्या, लेकिन ऐसे सारे तो नहीं है ना, सारे इंसान एक जैसे तो नहीं है, तो सही भी है आदमी, सारे एक जैसे तो है नहीं कि चलो तब एक अगर कोई गलती करता है तो सारे भुगतेंगे थोड़ी उसका। ये तो सरकार या जनता में सबका रोष है जो उस चीज़ का तो थोड़ा जा है ही है। और भी स्टेट में ऐसे है, ये महाराष्ट्र में भी है, कई जगह ऐसे।
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ 25 ਤੋਂ 30 ਲੱਖ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਜਿਨ੍ਹਾਂ ਦੇ ਸਿਰ ਤੇ ਪੰਜਾਬ ਦੀਆਂ ਫੈਕਟਰੀਆਂ ਚੱਲਦੀਆਂ ਪਈਆਂ। ਪੰਜਾਬ ਦੀਆਂ ਫੈਕਟਰੀਆਂ ਨਹੀਂ, ਪੰਜਾਬ ਦੀ ਜਿਹੜੀ ਕਿਸਾਨੀ ਵੀ ਹੈ ਉਹਦੇ 'ਚ ਵੀ ਇੰਨਾ ਪ੍ਰਵਾਸੀਆਂ ਦਾ ਵੱਡਾ ਯੋਗਦਾਨ ਹੈ, ਕਿਉਂਕਿ ਜਦੋਂ ਫਸਲ ਬੀਜਣੀ ਤੇ ਕੱਟਣੀ ਹੁੰਦੀ ਹੈ ਤੇ ਉਹ ਇਹਨਾਂ ਨੂੰ ਹੀ ਬੁਲਾਇਆ ਜਾਂਦਾ ਕੱਟਣ ਤੇ ਬੀਜਣ ਵਾਸਤੇ।
ਇਹ ਜਿਹੜੇ ਹਾਲਾਤ ਬਣਾਏ ਜਾ ਰਹੇ ਨੇ, ਇਹ ਪੋਲੀਟੀਕਲ ਸਿਸਟਮ ਦੇ ਅੰਦਰ ਬਣਾਏ ਜਾ ਰਹੇ ਨੇ, ਕਿਉਂਕਿ ਗੱਲ ਇਹ ਹੈ ਕਿ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਕਿ ਉਹਦੀ ਸਜ਼ਾ ਜਿਹੜੀ ਹੈ ਆਪਾਂ ਪੂਰੀ ਇੱਕ ਬਰਾਦਰੀ ਨੂੰ ਜਾਂ ਇੱਕ ਸਿਸਟਮ ਨੂੰ ਦੇ ਦਈਏ, ਇਹ ਤਾਂ ਕੁਝ ਨਹੀਂ। ਜੇ ਅੱਜ ਗੱਲ ਕਰੀਏ ਕਿ punjabi ਜਿਹੜੇ ਨੇ ਉਹ ਕੈਨੇਡਾ 'ਚ ਰਹਿੰਦੇ ਆ, ਜੇ ਉੱਥੇ ਕੋਈ ਵਾਰਦਾਤਾਂ ਕਰਦੇ ਨੇ ਤਾਂ ਕੀ ਉਹ ਕੈਨੇਡਾ ਪੂਰੇ ਪੰਜਾਬੀਆਂ ਨੂੰ ਬਾਹਰ ਕੱਢ ਦੇ? ਯੂਕੇ ਦੇ ਵਿੱਚ ਜੇ ਕਿਸੇ ਪੰਜਾਬੀ ਨੇ ਵਾਰਦਾਤ ਕੀਤੀ ਹੈ ਤਾਂ ਕੀ ਪੂਰੇ ਪੰਜਾਬੀਆਂ ਨੂੰ ਯੂਕੇ ਬਾਹਰ ਕੱਢ ਦੇ? ਇੱਦਾਂ ਦੀ ਗੱਲ ਨਹੀਂ ਹੁੰਦੀ। ਇਹ ਪੋਲੀਟੀਕਲ ਹਾਲਾਤ ਨੇ ਔਰ ਜੇ ਹਾਲਾਤ ਭੜਕੇ ਤਾਂ ਇਹਦਾ ਅਸਰ ਜਿਹੜਾ ਉਹ ਦੂਜਿਆਂ ਰਾਜਾਂ 'ਚ ਵੀ ਹੋਊਗਾ। ਅੱਜ ਪੰਜਾਬੀ ਇਕੱਲੇ ਪੰਜਾਬ 'ਚ ਨਹੀਂ ਰਹਿੰਦੇ ਔਰ ਲਗਭਗ 50 ਤੋਂ 70 ਲੱਖ ਜਿਹੜੇ ਪੰਜਾਬੀ ਨੇ ਉਹ ਦੂਜੇ ਸਟੇਟਾਂ 'ਚ ਵੀ ਰਹਿੰਦੇ ਨੇ, ਜਿਹਦੇ 'ਚ ਬਿਹਾਰ ਮੇਨ, ਪਟਨਾ ਸਾਹਿਬ ਸਾਡਾ ਉੱਥੇ ਤਖਤ ਹੈ ਮੇਨ ਉੱਥੇ। ਜੇ ਇੱਥੇ ਕੋਈ ਇੱਦਾਂ ਦੇ ਹਾਲਾਤ ਬਣਦੇ ਨੇ ਤਾਂ ਉਹਦਾ ਨਤੀਜਾ ਜਿਹੜਾ ਉੱਥੇ ਵੀ ਹੋਏਗਾ। ਇਹ ਤਾਂ ਬਹੁਤ ਮਾੜੇ ਹਾਲਾਤ ਬਣਾਏ ਜਾ ਰਹੇ ਨੇ ਇਹ, ਔਰ ਇਹ ਰਾਜਨੀਤੀ ਹੈ, ਇਹ ਗੰਦੀ ਰਾਜਨੀਤੀ ਜਿਹੜੀ ਹੋ ਰਹੀ ਹੈ ਪੰਜਾਬ ਦੇ ਵਿੱਚ। ਸਰਕਾਰ ਨੂੰ ਇੱਥੇ ਕੰਟਰੋਲ ਕਰਨਾ ਚਾਹੀਦਾ। ਜਿਹਨੇ ਗਲਤੀ ਕੀਤੀ ਹੈ, ਮੰਨ ਲਓ ਕੋਈ, ਕਿਉਂਕਿ ਜੋ ਸਾਨੂੰ ਲੱਗਦਾ ਹੈ ਕਿ ਦੋਨੋਂ ਪਾਸੇ ਇਹ ਸਾਜ਼ਿਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਹਾਰੀਆਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਮਲੇ ਕਰੋ ਔਰ ਦੂਜਿਆਂ ਨੂੰ ਕਿਹਾ ਜਾ ਰਿਹਾ ਕਿ ਬਿਹਾਰੀਆਂ 'ਤੇ ਹਮਲੇ ਕਰੋ। ਇਹ ਇੱਕਦਮ ਵਿਦਇਨ 7 ਡੇਜ਼ ਇੱਦਾਂ ਦਾ ਮਾਹੌਲ ਬਣਨਾ ਕਿ ਬਿਹਾਰੀਆਂ ਨੇ ਕਿਸੇ ਨੂੰ ਅਟੈਕ ਕਰਨਾ ਅਤੇ ਫਿਰ ਬਿਹਾਰੀਆਂ ਨੂੰ ਟਾਰਗੇਟ ਬਣਾਉਣਾ, ਇਹ ਕੋਈ ਨਾਰਮਲ ਘਟਨਾ ਨਹੀਂ ਲੱਗਦੀ। ਇਹ ਕਨਸਪੀਰੇਸੀ ਹੈ ਜਿਹਦੇ 'ਚ ਕੁਛ ਲੋਕਾਂ ਨੂੰ, ਬਿਹਾਰੀਆਂ ਨੂੰ ਵੀ ਯੂਜ਼ ਕੀਤਾ ਜਾ ਰਿਹਾ ਲੱਗਦਾ ਅਤੇ ਪੰਜਾਬੀ ਨੂੰ ਵੀ ਯੂਜ਼ ਕੀਤਾ ਜਾ ਰਿਹਾ ਲੱਗਦਾ। ਇਸ ਕਰਕੇ ਇਹ ਹਾਲਾਤ ਜਿਹੜੇ ਨੇ ਸਪੈਸ਼ਲੀ ਲੁਧਿਆਣਾ ਅਤੇ ਪੰਜਾਬ ਦੀ ਇੰਡਸਟਰੀ ਵਾਸਤੇ ਬਹੁਤ ਮਾੜੇ ਹਾਲਾਤ ਹੋ ਜਾਣਗੇ, ਕਿਉਂਕਿ ਜੇ ਇੱਕ ਵਾਰੀ ਵਰਕਰ, ਕਿਉਂਕਿ ਅਸੀਂ ਕੋਵਿਡ 'ਚ ਦੇਖਿਆ ਸੀ ਅਤੇ ਇੱਥੋਂ ਚਲੇ ਗਏ ਸੀਗੇ ਅਤੇ ਉਹਨਾਂ ਨੂੰ ਵਾਪਸ ਬੁਲਾਉਣਾ ਬੜਾ ਔਖਾ ਹੋ ਗਿਆ ਸੀਗਾ, ਅਤੇ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਇਸ ਚੀਜ਼ ਨੂੰ ਰੋਕਿਆ ਜਾਵੇ।
ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਜਿੱਥੇ ਲਗਾਤਾਰ ਮਤੇ ਹੈ ਜਿਹੜੇ ਉਹ ਪੰਚਾਇਤਾਂ ਦੇ ਵੱਲੋਂ ਪਾਏ ਜਾ ਰਹੇ ਨੇ, ਤਾਂ ਉੱਥੇ ਹੀ ਪ੍ਰਵਾਸੀਆਂ ਨੇ ਵੀ ਆਪਣੇ ਸੂਬੇ ਦਾ ਰੁਖ ਕਰਨਾ ਸ਼ੁਰੂ ਕਰ ਦਿੱਤਾ ਹੈ। ਲੁਧਿਆਣਾ, ਬਠਿੰਡਾ ਤੇ ਹੋਰ ਵੱਡੇ ਰੇਲਵੇ ਜੰਕਸ਼ਨਾਂ ਦੇ ਉੱਪਰ ਲਗਾਤਾਰ ਭੀੜ ਹੈ ਜਿਹੜੀ ਉਹ ਪ੍ਰਵਾਸੀਆਂ ਦੀ ਦੇਖੀ ਜਾ ਰਹੀ ਹੈ ਤੇ ਉਹ ਆਪਣੇ ਸੂਬੇ ਨੂੰ ਵਾਪਸ ਮੁੜ ਰਹੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।